ਹਾਂਜੀ ਗਾਇਸ, ਹੁਣ ਆਪਾਂ ਨਾ ਇਹਨੂੰ ਟਿਕਨ ਜੋੜਨ ਡਏ ਆ ਪਹੁੰਚੇ ਦੇ ਉੱਪਰ, ਤੇ ਟਿਕਨ ਜੋੜਨ ਦਾ ਤਰੀਕਾ ਮੈਂ ਕਿਹਾ ਤੁਹਾਨੂੰ ਨਾਲ ਹੀ ਦੱਸ ਦਈਏ। ਐਦਾਂ ਕਰਕੇ ਫਿਰ ਕਦੇ ਵੀ ਤੁਹਾਡੇ ਉੱਪਰ ਭੁੰਗ ਨਹੀਂ ਆਊਗਾ ਪਹੁੰਚੇ ਦੇ ਉੱਪਰ। ਐਦਾਂ ਕਰਕੇ ਉੱਪਰ ਬਿਠਾ ਕੇ ਸੀਨ ਲਾ ਲੈਣੀ ਹੈ, ਕਦੀ ਵੀ ਭੁੰਗ ਨਹੀਂ ਆਊਗਾ ਪਹੁੰਚੇ ਦੇ ਵਿੱਚ। ਪਹੁੰਚਾ ਤੁਹਾਡਾ ਬਿਲਕੁਲ ਸਫਾਈ ਦੇ ਵਿੱਚ ਬਣੂਗਾ। ਕਈ ਹੋਰ ਤਰੀਕੇ ਨਾਲ ਲਗਾਉਂਦੇ ਆ ਸੀਨ, ਪਰ ਮੇਰਾ ਤਰੀਕਾ ਇਹੀ ਆ, ਮੈਨੂੰ ਇਹੀ ਤਰੀਕਾ ਵਧੀਆ ਲੱਗਦਾ। ਇਹਦੇ ਨਾਲ ਬਿਲਕੁਲ ਵੀ ਭੁੰਗ ਨਹੀਂ ਆਉਂਦਾ ਪਹੁੰਚੇ ਦੇ ਉੱਪਰ। ਫਿਰ ਆਪਾਂ ਇਹਦੇ ਉੱਪਰ ਵੀ ਸੀਨ ਲਾ ਲੈਣੀ ਆ ਚੰਗੀ ਤਰ੍ਹਾਂ ਕੱਪੜੇ ਨੂੰ ਬਰੋਬਰ ਕਰਕੇ, ਇੱਦਾਂ ਕਰਕੇ ਨਾਲ ਹੱਥ ਦੇ ਨਾਲ ਪੂਰਾ ਪ੍ਰੈਸ ਕਰਨਾ ਕੱਪੜੇ ਨੂੰ। ਤੁਸੀਂ ਵੇਖ ਲੈਣਾ ਕਿ ਕਿੱਥੇ ਆਪਣੀ ਸੀਨ ਆਉਣੀ ਚਾਹੀਦੀ, ਟਿਕਣ ਦੇ ਉੱਪਰ ਉੱਪਰ ਸੀਨ ਆਉਣੀ ਚਾਹੀਦੀ ਹੈ ਬਿਲਕੁਲ। ਆਹ ਵੇਖੋ ਗਾਇਸ, ਇੱਦਾਂ ਆਪਾਂ ਹੁਣ ਇਹਨੂੰ ਖਤਮ ਕਰ ਲੈਣਾ ਸੀਨ ਨੂੰ। ਫਿਰ ਆਪਾਂ ਇੱਕ ਹੋਰ ਸੀਨ ਇਹਦੇ ਉੱਪਰ ਲਗਾਉਣੀ ਹੈ, ਪੈਰ ਦੀ ਚੌੜਾਈ ਲੈਣੀ ਹੈ ਇੱਦਾਂ ਕਰਕੇ ਇਹਦੇ ਉੱਪਰ ਉੱਪਰ, ਜਿਹਦੇ ਵਿੱਚ ਆਪਾਂ ਸਕਰੋਲ ਪਾਉਣੇ ਆ। ਵੇਖੋ, ਬਿਲਕੁਲ ਵੀ ਭੁੰਗ ਕਿਤੇ ਵੀ ਤੁਹਾਨੂੰ ਨਜ਼ਰ ਨਹੀਂ ਆਊਗਾ ਭੁੰਗ। ਆਹ ਵੇਖੋ, ਪਹੁੰਚਾ ਬਿਲਕੁਲ ਆਪਣਾ, ਭਾਵੇਂ ਲਾਈਨਿੰਗ ਵਾਲਾ ਕੱਪੜਾ ਹੋਵੇ, ਭਾਵੇਂ ਜਿੱਦਾਂ ਦਾ ਮਰਜ਼ੀ ਹੋਵੇ, ਜੋਰਜੱਟ ਦੇ ਵਿੱਚ ਹੋਵੇ, ਬਿਲਕੁਲ ਸਾਫ਼ ਤੁਹਾਡੀ ਆਊਗੀ ਸੀਨ। ਓਕੇ ਗਾਇਸ। ਹਾਂਜੀ ਗਾਇਸ, ਇੱਦਾਂ ਆਪਾਂ ਸਕਰੋਲ ਪਾਉਣੇ ਆ। ਵੇਖੋ ਆਪਣੇ ਕਿੰਨੀ ਸਫਾਈ ਦੇ ਵਿੱਚ ਸਕਰੋਲ ਪੈਂਦੇ ਆ। ਜਿਨ੍ਹਾਂ ਨੂੰ ਭੈਣਾਂ ਮੇਰੀਆਂ ਨੂੰ ਨਹੀਂ ਜਾਚ ਸਕਰੋਲ ਪਾਉਣ ਦੀ, ਇੱਦਾਂ ਆਪਣਾ ਹੱਥ ਘੁਮਾਉਣਾ ਹੈ। ਜੇ ਤੁਸੀਂ ਮੋਟਰ ਤੇ ਬਣਾਉਂਦੇ ਜੇ ਤੇ ਫਿਰ ਇੱਦਾਂ ਆਪਣਾ ਹੱਥ ਘੁਮਾਉਣਾ ਹੈ। ਵੇਖੋ ਕਿੰਨੀ ਸਫਾਈ ਦੇ ਵਿੱਚ ਸਕਰੋਲ ਪੈਂਦੇ ਆ। ਵੇਖੋ ਗਾਇਸ, ਇਹ ਉਹਨਾਂ ਵਾਸਤੇ ਆ ਜਿਨ੍ਹਾਂ ਮੇਰੀਆਂ ਭੈਣਾਂ ਨੂੰ ਹਾਲੇ ਨਹੀਂ ਜਾਚ ਹੈਗੀ ਬਣਾਉਣ ਦੀ, ਸਕਰੋਲ ਪਾਉਣ ਦੀ। ਜਿੱਦਾਂ ਪਹੁੰਚਿਆਂ ਦੇ ਉੱਪਰ ਕਈਆਂ ਨੂੰ ਸਕਰੋਲ ਪਾਉਣ ਦੀ ਨਹੀਂ ਜਾਚ ਹੁੰਦੀ ਤੇ ਉਹ ਸਿੰਪਲ ਲਾਈਨਾਂ ਹੀ ਮਾਰ ਲੈਂਦੀਆਂ ਵਾ, ਉਹਨਾਂ ਦੇ ਲਈ ਐਦਾਂ ਕਰਕੇ ਆਪਾਂ ਇੱਕ ਪੈਰ ਦੀ ਪੈਰ ਦੀ ਨਿਸ਼ਾਨੀ ਰੱਖਣੀ ਹੁੰਦੀ ਆ, ਉਹਦੇ ਹਿਸਾਬ ਦੇ ਨਾਲ ਆਪਾਂ ਪਾਉਣੇ ਹੁੰਦੇ ਸਕਰੋਲ। ਲਾਈਨਾਂ ਮਾਰ ਕੇ, ਲਾਈਨਾਂ ਡਰੋ ਕਰਕੇ ਫਿਰ ਉਹਦੇ ਵਿੱਚ ਸਕਰੋਲ ਪਾਉਣੇ। ਵੇਖੋ ਕਿੰਨੀ ਸਫਾਈ ਦੇ ਨਾਲ ਪੈਂਦੇ ਸਕਰੋਲ।
ਵੇਖੋ, ਇਦਾਂ ਦਾ ਆਪਾਂ ਪਹੁੰਚਾ ਵੇਖੋ ਡਿਜ਼ਾਈਨ ਕੀਤਾ, ਇਦਾਂ ਦਾ ਡਿਜ਼ਾਈਨ ਬਣਾਇਆ ਪਹੁੰਚੇ ਦੇ ਉੱਪਰ। ਵੇਖੋ ਕਿੰਨੇ ਸੋਹਣੇ ਸਕਰੋਲ। ਤੇ ਹੈਲੋ ਗਾਇਸ, ਸਲਵਾਰ ਆਪਣੀ ਰੈਡੀ ਹੋ ਗਈ ਹੈ ਬਣ ਕੇ, ਆਓ ਤੁਹਾਨੂੰ ਵਿਖਾਉਂਦੇ ਹਾਂ। ਐਦਾਂ ਦੀ ਲੁੱਕ ਆਈ ਹੈ ਸਲਵਾਰ ਦੀ। ਪਹੁੰਚੇ ਵੀ ਤੁਹਾਨੂੰ ਦਿਖਾ ਦਿੰਦੇ ਹਾਂ। ਆ ਵੇਖੋ ਪਹੁੰਚੇ। ਜਿੰਨਾ ਵੀ ਮੇਰੀਆਂ ਭੈਣਾਂ ਨੂੰ ਇਹ ਵੀਡੀਓ ਪਸੰਦ ਆਈ ਆ, ਸਲਵਾਰ ਪਸੰਦ ਆਈ ਆ, ਮੇਰੀ ਸਟਿਚਿੰਗ ਪਸੰਦ ਆਈ ਆ, ਤੇ ਲਾਈਕ ਤੇ ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ।